ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਸਤਿਗੁਰ ਜੀ, ਸਤਿਗੁਰ ਜੀ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਸਤਿਗੁਰ ਜੀ, ਸਤਿਗੁਰ ਜੀ, ਵਾਹਿਗੁਰੂ ਜੀ,
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ।
ਪਾਈ ਬਾਲਿਆ, ਵੀਰ ਮੇਰਾ ਕਿੱਥੇ ਗਿਆ? ਪਾਈ ਬਾਲਿਆ ਤੇ ਬੋਲ ਮਰਦਾਨਿਆ, ਵੀਰ ਮੇਰਾ ਕਿੱਥੇ ਗਿਆ? ਪਾਈ ਬਾਲਿਆ, ਵੀਰ ਮੇਰਾ ਕਿੱਥੇ ਗਿਆ? ਵੀਰ ਮੇਰਾ ਕਿੱਥੇ ਗਿਆ? ਪਾਈ ਬਾਲਿਆ, ਵੀਰ ਮੇਰਾ ਕਿੱਥੇ ਗਿਆ? ਹੱਥ ਚ ਕਮੰਡਲੀ ਤੇ ਮੋਢੇ ਉੱਤੇ ਕੰਬਲੀ, ਹੱਥ ਚ ਕਮੰਡਲੀ ਤੇ ਮੋਢੇ ਉੱਤੇ ਕੰਬਲੀ, ਵੀਰ ਹੋਰੀ ਫਕੀਰ ਗਿਆ, ਬੀਬੀ ਨਾਨਕੀ, ਵੀਰ ਹੋਰੀ ਫਕੀਰ ਗਿਆ।
ਹੱਥ ਵਿੱਚ ਕੰਬਲੀ ਤੇ ਮੋਢੇ ਉੱਤੇ ਕੰਬਲੀ, ਹੱਥ ਵਿੱਚ ਕੰਬਲੀ ਤੇ ਮੋਢੇ ਉੱਤੇ ਕੰਬਲੀ, ਭਾਈ ਨਾਨਕੀ ਵੀਰ ਹੋਰੀ ਫਕੀਰ ਗਿਆ, ਭਾਈ ਨਾਨਕੀ ਵੀਰ।
ਮੈਂ ਸੁੱਤੀ ਰਹਿ ਗਈ ਜੀ, ਸਤਿਗੁਰ ਮੈਂ ਕਰਮਾਂ ਦੀ ਮਾਰੀ।
ਮੈਂ ਸੁੱਤੀ ਰਹਿ ਗਈ ਜੀ, ਸਤਿਗੁਰ ਮੈਂ ਕਰਮਾਂ ਦੀ ਮਾਰੀ।
ਕੋਈ ਭੇਜੋ ਵਪਾਰੀ ਜੀ, ਸਤਿਗੁਰ ਨੀਂਦ ਵੇਚ ਦਿਆਂ ਸਾਰੀ।
ਕੋਈ ਭੇਜੋ ਸਤਿਗੁਰ ਜੀ, ਨੀਂਦ ਵੇਚ ਦਿਆਂ ਸਾਰੀ।
ਕੋਈ ਭੇਜੋ ਵਪਾਰੀ ਜੀ, ਸਤਿਗੁਰ ਨੀਂਦ ਵੇਚ ਦਿਆਂ ਸਾਰੀ।
ਕੋਈ ਭੇਜੋ ਵਪਾਰੀ ਜੀ, ਨੀਂਦ ਵੇਚ ਦਿਆਂ ਸਾਰੀ।
ਮੈਂ ਸੁੱਤੀ ਰਹਿ ਗਈ ਜੀ, ਸਤਿਗੁਰ ਮੈਂ ਕਰਮਾਂ ਦੀ ਮਾਰੀ।
ਮੈਂ ਸੁੱਤੀ ਰਹਿ ਗਈ ਜੀ, ਸਤਿਗੁਰ ਮੈਂ ਕਰਮਾਂ ਦੀ ਮਾਰੀ। ਮੈਂ ਸੁੱਤੀ
ਦਿਆਂ ਸਾਰੀ।
ਕੋਈ ਭੇਜੋ ਵਪਾਰੀ ਜੀ, ਨੀਂਦ ਵੇਚ ਦਿਆਂ ਸਾਰੀ। ਕੋਈ ਭੇਜੋ ਵਪਾਰੀ ਜੀ, ਸਤਿਗੁਰ ਨੀਂਦ ਵੇਚ ਦਿਆਂ ਸਾਰੀ।
ਮੈਂ ਸੁੱਤੀ ਰਹਿ
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਕਿੱਥੋਂ ਆਈ ਐ ਪਤਾ ਨੀ, ਕਿੱਥੇ ਜਾਣਾ ਨੀ, ਮਾਣ ਜਿੰਦੇ।
ਸਭ ਹਰਿਆਲੀ।
ਗੁਰ ਕੈ ਸ਼ਬਦ ਵਿਚਾਰ, ਗੁਰ ਕੈ ਸ਼ਬਦ ਵਿਚਾਰ।
ਗੁਰ ਕੈ ਸ਼ਬਦ ਵਿਚਾਰ, ਗੁਰ ਕੈ ਸ਼ਬਦ ਵਿਚਾਰ।
ਗੁਰ ਕੈ ਸ਼ਬਦ ਵਿਚਾਰ, ਗੁਰ ਕੈ ਸ਼ਬਦ ਵਿਚਾਰ। ਬਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਤੂੰ ਸੁੱਤੀ ਜਾਗੇ ਨਾ, ਸਾਰੇ ਜਾਗਦੇ ਫਿਰਨ ਪਰਿੰਦੇ।
ਤੂੰ ਸੁੱਤੀ ਜਾਗੇ ਨਾ, ਸਾਰੇ ਜਾਗਦੇ ਫਿਰਨ ਪਰਿੰਦੇ।
ਤੂੰ ਸੁੱਤੀ ਜਾਗੇ ਨਾ, ਸਾਰੇ ਜਾਗਦੇ ਫਿਰਨ ਪਰਿੰਦੇ।
ਸੁੱਤੀ ਜਾਗੇ ਨਾ, ਸਾਰੇ ਜਾਗਦੇ ਫਿਰਨ ਪਰਿੰਦੇ।
ਪੜ੍ਹ ਬਾਣੀ ਸਤਿਗੁਰ ਦੀ, ਨੀ ਉੱਠ ਜਾਗ ਮੇਰੀਏ ਜਿੰਦੇ।
ਬਾਣੀ ਸਤਿਗੁਰ ਦੀ, ਨੀ ਉੱਠ ਜਾਗ ਮੇਰੀਏ ਜਿੰਦੇ।
ਪੜ੍ਹ ਬਾਣੀ ਸਤਿਗੁਰ ਦੀ, ਨੀ ਉੱਠ ਜਾਗ ਮੇਰੀਏ ਜਿੰਦੇ।
ਬਾਣੀ ਸਤਿਗੁਰ ਦੀ, ਨੀ ਉੱਠ ਜਾਗ ਮੇਰੀਏ ਜਿੰਦੇ।
ਪੜ੍ਹ ਬਾਣੀ ਸਤਿਗੁਰ ਦੀ, ਨੀ ਉੱਠ ਜਾਗ ਮੇਰੀਏ ਜਿੰਦੇ।
ਬਾਣੀ ਸਤਿਗੁਰ ਦੀ, ਨੀ ਉੱਠ ਜਾਗ ਮੇਰੀਏ ਜਿੰਦੇ।
ਸਜੇ ਖੰਡੇ ਤੇ ਕੇਸਰੀ ਬਾਣੇ, ਫੌਜ ਆ ਗਈ ਬਾਜਾਂ ਵਾਲੇ ਦੀ।
ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਪਹਿਲੀ ਪਾਤਸ਼ਾਹੀ, ਸਤਿਗੁਰਾਂ ਦੇ ਮਹਾਂਵਾਕਾਂ ਅਨੁਸਾਰ, ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉਂ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਆ ਦੇ ਮਹਾਂਵਾਕਾਂ ਅਨੁਸਾਰ ਗੁਰਦੁਆਰਾ ਸਾਹਿਬ ਤੋਂ ਗੁਰਦੁਆਰਾ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਰੰਗਰੇਟੇ ਗੁਰੂ ਕੇ ਬੇਟੇ ਛਾਉਣੀ ਨਿਹੰਗ ਸਿੰਘ, ਪਿੰਡ ਬੀੜ ਤਲਾਬ, ਬਸਤੀ ਨੰਬਰ 5 ਤੋਂ ਪ੍ਰਭਾਤ ਫੇਰੀਆਂ ਦੀ ਸੇਵਾ ਪ੍ਰਾਰੰਭ ਚੱਲ ਰਹੀ ਹੈ। ਅੱਜ ਅੰਮ੍ਰਿਤ ਵੇਲੇ ਦੀ ਪ੍ਰਭਾਤ ਫੇਰੀ ਭਾਈ ਸਾਹਿਬ ਭਾਈ ਜਲੌਰ ਸਿੰਘ ਜੀ ਉਹਨਾਂ ਦੇ ਗ੍ਰਹਿ ਵਿਖੇ ਸੰਗਤ ਦੇ ਚਰਨ ਪਏ। ਸੋ ਸਤਿਗੁਰੂ ਕਿਰਪਾ ਕਰਨ, ਕਿਉਂਕਿ ਸਤਿਗੁਰਾਂ ਦੇ ਫਰਮਾਨ ਨੇ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਦੇ ਮਹਾਂਵਾਕਾਂ ਅਨੁਸਾਰ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਭਾਈ ਸਾਹਿਬ ਭਾਈ ਜਲੌਰ ਸਿੰਘ ਜੀ ਤਥਾ ਉਹਨਾਂ ਦੇ ਸਾਰੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸੋ ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਹੀ ਸੰਗਤਾਂ ਨੂੰ ਸੇਵਾ ਕਰਨ ਦੇ ਬਲ, ਉਦਮ, ਚਾਅ ਤੇ ਉਤਸ਼ਾਹ ਬਖਸ਼ਿਸ਼ ਕਰਦੇ ਰਹਿਣ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ 5 ਤਰੀਕ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਸਾਰੇ ਸੰਸਾਰ ਦੇ ਵਿੱਚ ਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਪਹਿਲੀ ਪਾਤਸ਼ਾਹੀ, ਉਹਨਾਂ ਦਾ ਅਵਤਾਰ ਗੁਰਪੁਰਬ ਜੋ ਮਨਾਇਆ ਜਾ ਰਿਹਾ ਹੈ। ਪਿੰਡ ਬੀੜ ਤਲਾਬ ਦੀਆਂ ਸਮੂਹ ਸਿੱਖ ਸੰਗਤਾਂ ਵੱਲੋਂ ਵੀ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਰੰਗਰੇਟੇ ਗੁਰੂ ਕੇ ਬੇਟੇ ਛਾਉਣੀ ਨਿਹੰਗ ਸਿੰਘ ਉਹਨਾਂ ਦੇ ਸਥਾਨ ਤੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦਾ ਅਵਤਾਰ ਗੁਰਪੁਰਬ ਮਨਾਇਆ ਜਾ ਰਿਹਾ ਹੈ। ਸੋ ਸਾਰੀਆਂ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਪੈਦਾ ਹੋਇਆ ਹੈ। ਸੋ ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਸੰਗਤਾਂ ਨੂੰ ਨਾਲ ਜੁੜਨ ਦੇ, ਬਾਣੀ ਬਾਣੇ ਦੇ ਧਾਰਨੀ ਬਣਾਉਣ, ਕਿਰਪਾ ਰਹਿਮਤ ਬਖਸ਼ਿਸ਼ ਕਰਨ। ਸੋ ਸਾਡਾ ਇਹੀ ਉਪਦੇਸ਼ ਹੈ ਕਿ ਆਪੋ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਖੰਡੇ ਬਾਟੇ ਦੀ ਪਾਹੁਲ ਛਕਾਓ, ਗੁਰੂ ਵਾਲੇ ਬਣਾਓ, ਬਾਣੀ ਬਾਣੇ ਦੇ ਧਾਰਨੀ ਬਣਾਓ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸੰਦੀਪ ਸਿੰਘ ਜੀ ਆਇਓ। ਲਓ, ਪਹਿਲਾਂ ਨਿਸ਼ਾਨਚੀ ਸਿੰਘ ਨੂੰ ਬੁਲਾਓ ਜੀ। ਬਾਬਾ ਹਰੀ ਸਿੰਘ ਜੀ।
ਬਾਬਾ ਹਰੀ ਸਿੰਘ ਜੀ।
ਬਾਬਾ ਜੀ। ਆ ਜਾਓ, ਆ ਜਾਓ ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਾ ਗੁਰਚਰਨ ਸਿੰਘ ਜੀ ਆਇਓ।
ਬੋਲੇ ਸੋ ਨਿਹਾਲ।
ਆਜੋ ਗਏ ਸਿੰਘ ਜੀ।
ਬੋਲੇ ਸੋ ਨਿਹਾਲ।
ਆਜੋ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਲੰਗਰ ਪਾਣੀ ਛਕਾ ਲਓ। ਖਾਲਸਾ ਵਾਹਿਗੁਰੂ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, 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 ਧੰਨ ਵਾਹਿਗੁਰੂ। ਸ਼ਹੀਦ ਬਾਪੂ ਜੀਵਨ ਸਿੰਘ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਹਰ ਰੱਖ ਲਓ ਬਈ ਜਾ ਕੇ ਦੇ ਵਿੱਚ। ਰੱਖ ਸਾਰਾ ਕੁਝ।
ਪੀਤੂ, ਉਹਨੂੰ ਫੜਾਓ।